ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੇ ਨਾਲ ਵਚਨ ਸਾਂਝਾ ਕੀਤਾ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਭਿੰਡਰਾਂ ਵਾਲੇ, ਟੱਲੇਵਾਲ ਵਾਲੇ। ਸੋ ਉਹਨਾਂ ਵੱਲੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਬਵੰਜਾ ਵਚਨਾਂ ਨੂੰ ਆਪਣੇ ਕਾਵਿ ਰੂਪ ਦੇ ਵਿੱਚ ਪਰੋਣਾ ਕੀਤਾ ਹੈ। ਸੋ ਆਪ ਜੀ ਦੇ ਨਾਲ ਉਹ ਵੰਜ- ਵਚਨ ਸਾਂਝੇ ਕਰ ਰਹੇ ਹਾਂ। ਅੱਜ ਆਪ ਜੀ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਬਵੰਜਾ ਵਚਨਾਂ ਦੇ ਵਿੱਚੋਂ ਤੀਜਾ ਵਚਨ ਹੈ ਜਿਹੜਾ ਉਹ ਸਾਂਝਾ ਕਰ ਰਹੇ ਹਾਂ। ਤੇ ਗਿਆਨੀ ਜੀ ਇਸ ਤਰ੍ਹਾਂ ਲਿਖ ਰਹੇ ਹਨ, ਤ੍ਰਿਤੀਓ ਬਚਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਤੀਜਾ ਬਚਨ ਜਿਹੜਾ ਮੂਲ ਹੈ ਗੁਰਬਾਣੀ ਕੰਠ ਕਰਨੀ, ਭਾਵ ਹਰ ਇੱਕ ਸਿੱਖ ਨੂੰ ਗੁਰਬਾਣੀ ਕੰਠ ਕਰਨੀ, ਉਹਨੂੰ ਗਿਆਨੀ ਜੀ ਪਰੋ ਰਹੇ ਹਨ। ਦੋਹਰਾ, ਗੁਰ ਕੀ ਬਾਣੀ ਕੰਠ ਕਰ, ਕਹਿਓ ਬਚਨ ਗੁਰ ਜਾਹੇ, ਬਾਣੀ ਸਭਹਿਨ ਗੁਰੂ ਕੀ, ਪੜੈ ਸੁਣੈ ਰਸ ਮਾਹੇ। ਅਰਥ ਹਨ ਸ੍ਰੀ ਗੁਰੂ ਜੀ ਦੀ ਬਾਣੀ ਨੂੰ ਕੰਠ ਗਲੇ ਵਿੱਚ ਧਰ ਰੱਖਿਓ, ਭਾਵ ਜ਼ਬਾਨੀ ਯਾਦ ਕਰੋ। ਤੀਸਰਾ ਵਚਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਸਾਰੇ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਰਸ ਪ੍ਰੇਮ ਮਾਹੇ ਭਿੱਜ ਕੇ ਪੜ੍ਹੇ ਅਤੇ ਸੁਣੇ। ਇਹਦੇ ਪ੍ਰਮਾਣ ਹਨ ਰਹਿਤਨਾਮਾ ਭਾਈ ਦੇਸਾ ਸਿੰਘ ਜੀ ਵਿੱਚ ਫਰਮਾਨ ਕਰਦੇ ਹਨ, ਦੁਹੂੰ ਗ੍ਰੰਥ ਮੈਂ ਬਾਨੀ ਜੋਈ, ਚੁਨ ਚੁਨ ਕੰਠ ਕਰੇ ਨਿਤ ਸੋਈ। ਦੋਹਰਾ, ਨਾਮ ਧਰਿਓ ਗੁਰ ਸਿੱਖ ਹੈ ਨਿਜ, ਜਪ ਜੀ ਕੰਠ ਨਾ ਕੀਨ, ਤੁੰਦਲ ਬਿਨ ਤੁਖ ਕਾਜ ਕਹਿ, ਨੇ ਸਫਲ ਇਸ ਬਿਧ ਚੀਨ। ਗਰਭ ਗੰਜਨੀ ਟੀਕੇ ਦਾ ਇਹ ਵਾਕ ਹੈ ਕਿ ਜੋ ਵੀ ਗੁਰਸਿੱਖ ਆਪਣੇ ਆਪ ਨੂੰ ਗੁਰਸਿੱਖ ਕਹਾਉਂਦਾ, ਪਰ ਉਹਦੇ ਗੁਰਬਾਣੀ ਯਾਦ ਨਹੀਂ, ਜਪਜੀ ਸਾਹਿਬ ਯਾਦ ਨਹੀਂ ਕੀਤਾ। ਤਾਂ ਇਸ ਤਰ੍ਹਾਂ ਮਹਾਰਾਜ ਜੀ ਦਾ ਇਹ, ਇਹ ਤੀਜੇ ਵਚਨ ਨੂੰ ਗਿਆਨੀ ਜੀ ਵੱਲੋਂ ਆਪਣੇ ਕਾਵਿ ਰੂਪ ਦੇ ਵਿੱਚ ਪਰੋਣਾ ਕੀਤਾ ਹੈ, ਆਪ ਸੰਗਤਾਂ ਨਾਲ ਸਾਂਝਾ ਕੀਤਾ ਹੈ, ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।